ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਖੜੇ ਸੀਗੇ। ਤੁਹਾਨੂੰ ਪਤਾ ਹੈ, ਹੜ੍ਹਾਂ ਕਾਰਨ ਜਿਹੜੀ ਮੁਸੀਬਤ ਹੈ ਪ੍ਰੋਪਰ ਪੰਜਾਬ ਤੇ ਆਈ ਹੋਈ ਹੈ, ਚਾਹੇ ਜਿਹਤੇ ਆਈ ਹੈ ਉਹਨਾਂ ਤਾਂ ਆਈ ਹੈ, ਕੁਝ ਭਰਾਵਾਂ ਜਿਹੜੇ ਦੂਜੇ ਆਪਦੀ ਚਿੰਤਾ 'ਚ ਨੇ ਵੀ ਪ੍ਰਮਾਤਮਾ ਕਿਰਪਾ ਕਰੇ, ਰਹਿਮਤ ਕਰੇ, ਸਾਰਾ ਜਿਹੜਾ ਹਾਲਾਤ ਸਹੀ ਹੋ ਜਾਣ। ਹੜ੍ਹਾਂ ਕਾਰਨ ਅੱਜ ਸਥਿਤੀ ਵਿਗੜੀ ਹੋਈ ਹੈ, ਪਰ ਮੰਡੀ ਤੇ ਸਾਡੀ ਵੀਡੀਓ ਬਣਾਉਣੀ ਜਿਹੜੀ ਸਾਡੇ ਜੀ। ਅੱਜ ਖੜੇ ਜੀ ਬਾਊ ਅਜੀਤਪਾਲ ਜੀ ਜੈਨ ਨੇ ਜਿਹੜੇ ਡੱਬਵਾਲੀ ਵਾਲੇ, ਉਹਨਾਂ ਨਾਲ ਮਿਲਾਉਣੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਬਾਊ ਜੀ, ਕੀ ਹਾਲ ਹੈ ਜੀ?
ਵਧੀਆ, ਠੀਕ ਠਾਕ।
ਹੋਰ ਠੀਕ ਠਾਕ ਹੋ?
ਵਧੀਆ ਜੀ।
ਕਿਵੇਂ ਕਾ ਹੈਗਾ ਆਪਣਾ ਮੰਡੀ ਦਾ?
ਹਾਂਜੀ, ਵਧੀਆ, ਠੀਕ ਠਾਕ, ਵਧੀਆ ਚੱਲੀ ਜਾਂਦਾ ਜੀ। ਮੰਡੀ ਡੱਬਵਾਲੀ ਦੇ ਰਹਿਣ ਵਾਲੇ ਆ ਜੀ।
ਠੀਕ ਹੈ ਜੀ।
9416396226 ਆਪਣਾ ਨੰਬਰ ਹੈ ਜੀ।
ਠੀਕ ਹੈ ਜੀ।
ਸਰਸਾ ਰੋਡ ਤੇ ਦੁਕਾਨ ਹੈ ਜੀ, ਵਰਧਮਾਨ ਟਰੈਕਟਰ ਦਾ।
ਠੀਕ ਹੈ ਜੀ।
ਅੱਜ ਅਸੀਂ ਤਲਵੰਡੀ ਸਾਬੋ ਟਰੈਕਟਰ ਲੈ ਕੇ ਆਏ ਸੀ ਜੀ। ਇੱਥੇ ਚਾਰ ਟਰੈਕਟਰ ਆਪਣੇ ਕੋਲੇ।
ਕਿਹੜੇ ਕਿਹੜੇ ਟਰੈਕਟਰ ਜੀ, ਦਿਖਾਓ।
265 DI ਹੈ, 2009 ਮਾਡਲ ਹੈ ਜੀ।
ਸ਼ੁਰੂ ਕਰੋ ਜੀ, ਕੱਲੇ ਕੱਲੇ ਟਰੈਕਟਰ ਨੂੰ ਦਿਖਾਓ ਜੀ।
ਇਹ 2009 ਮਾਡਲ ਹੈ, 265 ਟਰੈਕਟਰ ਹੈ ਜੀ।
ਅੱਛਾ ਜੀ, ਨੰਬਰ ਆਪਣੇ ਕੋਲ ਹਰਿਆਣਾ ਹੀ ਹੁੰਦਾ ਜੀ?
ਹਰਿਆਣਾ ਹੀ ਨੰਬਰ ਹੈ ਜੀ।
ਹਰਿਆਣਾ ਨੰਬਰ ਟਰੈਕਟਰ ਹੈ, ਟਾਇਰ ਬਿਲਕੁਲ ਨਵੇਂ ਆ।
ਟਾਇਰ ਚਾਰੇ ਨਵੇਂ ਹੈ ਜੀ।
ਟਰੈਕਟਰ ਚੰਗੀ ਤਰ੍ਹਾਂ ਮਿੱਤਰੋ ਦੇਖ ਲਓ ਤੁਸੀਂ, ਚੰਗੀ ਤਰ੍ਹਾਂ ਝਾਤ ਮਾਰ ਲਓ। ਕੱਲੇ ਕੱਲੇ ਟਰੈਕਟਰ ਦੀ ਫੋਟੋ ਵੀਡੀਓ ਭੇਜਣੀ ਔਖੀ ਹੋ ਜਾਂਦੀ ਹੈਗੀ। ਭਰਾਓ, ਫੋਨ ਨੰਬਰ ਬਾਊ ਜੀ ਨੇ ਬੋਲਤਾ, ਤੁਹਾਨੂੰ ਸਕਰੀਨ ਤੇ ਵੀ ਪਾ ਦਿਆਂਗੇ, ਤੁਸੀਂ ਸਿੱਧਾ ਸੰਪਰਕ ਕਰ ਲਓ ਜੇ ਕਿਸੇ ਭਰਾ ਨੇ DI ਲੈਣਾ ਹੋਵੇ। ਹਰਿਆਣੇ ਵਾਲੇ, ਰਾਜਸਥਾਨ ਵਾਲਿਆਂ ਨੂੰ ਪਹਿਲ ਹੈ, ਕਿਉਂਕਿ ਉਹਨਾਂ ਨੂੰ ਨੇੜੇ ਪੈ ਜਾਂਦਾ, ਡੱਬਵਾਲੀ ਜਿਹੜਾ ਸੈਂਟਰ 'ਚ ਪਿਆ। ਠੀਕ ਹੈ ਜੀ, ਦਿਖਾਉਣਾ। ਇਹ ਕਿਹੜਾ ਮਾਡਲ ਹੈ ਜੀ ਇਹ?
2009 ਮਾਡਲ ਹੈ ਜੀ, ਹਰਿਆਣਾ।
2009 ਮਾਡਲ, ਹਰਿਆਣਾ ਨੰਬਰ ਟਰੈਕਟਰ ਹੈ ਜੀ। ਤੇ ਮੁੱਲ ਕੀ ਹੈ ਸਰ ਇਹਦਾ?
ਇਹ ਜੀ 2 ਲੱਖ ਤੇ 40 ਹਜ਼ਾਰ ਰੇਟ ਹੈ ਜੀ, ਤੇ 2 ਲੱਖ 20 ਹਜ਼ਾਰ ਦਾ ਆਪਾਂ ਦੇ ਦਾਂਗੇ।
2,20,000 ਦਾ ਟਰੈਕਟਰ ਦੇ ਦੋਗੇ। ਠੀਕ ਹੈ ਜੀ। ਅੱਗੇ ਇੱਕ ਆ ਜਾਂਦਾ ਹੈਗਾ 5038, 2000 ਤੇ 12 ਮਾਡਲ ਟਰੈਕਟਰ ਜੀ। ਟਰੈਕਟਰ ਇਹ ਵੀ ਸਹੀ ਹੈ, ਤਿਆਰ ਕਰਨ ਵਾਲਾ ਹਜੇ। ਇਹਦਾ ਸੌਦਾ ਕਿੰਨੇ ਦਾ ਹੋ ਜੂਗਾ ਜੀ?
ਇਹ 2.5 ਲੱਖ ਦੇ ਜੀ।
2.5 ਲੱਖ ਰੁਪਏ ਦਾ। ਅੱਗੇ ਆ ਜਾਂਦਾ ਜੀ 855। 855 ਬਾਊ ਜੀ ਹੋਰਾਂ ਕੋਲ 2000 ਤੇ 9 ਮਾਡਲ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਜੀ। ਤੇਲ ਬ੍ਰੇਕ ਵਾਲਾ ਟਰੈਕਟਰ ਹੈ ਜੀ, ਤੇਲ ਬ੍ਰੇਕ ਵਾਲਾ ਹੈ?
ਹਾਂਜੀ, ਤੇਲ ਬ੍ਰੇਕ, ਰਿਵਰਸ।
ਓਰੀਜਨਲ ਪੇਂਟ ਦਾ, ਰਿਵਰਸ PTO, Kirloskar ਦਾ ਜਿਹੜਾ ਇੰਜਨ ਹੈ ਇਹਦੇ ਵਿੱਚ, ਰਿਵਰਸ PTO ਵਾਲਾ ਟਰੈਕਟਰ ਹੈ, ਤੇਲ ਬ੍ਰੇਕ ਵਾਲਾ। ਬਾਡੀ ਲਾਈਨ ਦਾ ਤੁਸੀਂ ਟਰੈਕਟਰ ਦੇਖ ਚੁੱਕੇ ਹੋ।
ਟਾਇਰਾਂ ਦੇ ਬਿੱਲ ਵੀ ਦੇ ਦਾਂਗੇ ਜੀ।
ਟਾਇਰਾਂ ਦੇ ਬਿੱਲ, ਚਾਰੇ ਗੁੱਡੀਅਰ ਕੰਪਨੀ ਦੇ ਨਵੇਂ ਟਾਇਰ ਨੇ।
JK ਸੋਨਾ।
ਸੌਰੀ, JK ਸੋਨਾ ਦੇ। ਠੀਕ ਹੈ ਜੀ, ਮਗਰਾੜਾਂ ਮਗਰੂੜਾਂ ਦੀ ਹਾਲਤ ਤੁਸੀਂ ਚੈੱਕ ਕਰ ਲਓ ਆਪ, ਪੂਰਾ ਚੰਗਾ ਟਰੈਕਟਰ ਹੈਗਾ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ। ਦੇਖੋ, 2000 ਤੇ 9 ਮਾਡਲ ਹੈ ਟਰੈਕਟਰ।
ਕਿੰਨੇ ਹੈ?
ਪੂਰਾ ਵਧੀਆ ਟਰੈਕਟਰ ਹੈ।
50 ਦੇ ਦੋ, ਕੋਈ ਚੱਕਰ ਨਹੀਂ।
2000 ਤੇ 9 ਮਾਡਲ ਟਰੈਕਟਰ ਹੈ ਜੀ, ਰਿਵਰਸ PTO, ਤੇਲ ਬ੍ਰੇਕ ਵਾਲਾ ਟਰੈਕਟਰ ਹੈ ਜੀ, 3 ਸਪੀਡ ਚ ਆ ਜਾਂਦਾ, ਸਵਰਾਜ 855। JK company ਦੇ ਜਮਾਂ ਨਵੇਂ ਟਾਇਰ ਹੈ ਜੀ, ਚਾਰੇ ਚਾਰੇ ਟਾਇਰ JK company ਦੇ ਜਮਾਂ ਨਵੇਂ ਆ। 2009 ਮਾਡਲ ਹੈ, ਮੈਨੂਅਲ ਸਟੀਅਰਿੰਗ ਚ ਟਰੈਕਟਰ। 3 ਲੱਖ ਤੇ 15,000 ਬਾਊ ਜੀ ਇਹਦੀ ਡਿਮਾਂਡ ਹੈ। ਇਹ ਵੀ ਹਰਿਆਣਾ ਨੰਬਰ ਹੈ?
ਹਾਂਜੀ ਹਾਂਜੀ, 2 ਲੱਖ ਤੇ 90 ਹਜ਼ਾਰ ਦਾ ਆਪਾਂ ਦੇ ਦਿਆਂਗੇ ਜੀ।
2 ਲੱਖ 90 ਹਜ਼ਾਰ।
ਟਰੈਕਟਰ ਚਾਹੇ ਵਾਹ ਕੇ ਲੈ ਲੈਣ ਜੀ, ਕੋਈ ਚੱਕਰ
ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੇ ਜੀ?
ਕੱਟਦਾ ਜੀ ਬਾਲ ਮੁੱਲ ਜੀ।
ਉਹ ਵੀ ਕੱਟਿਆ ਜਾਊਗਾ।
ਹਾਂਜੀ।
ਅੱਗੇ ਕਿਹੜੇ ਟਰੈਕਟਰ ਆਪਣੇ ਕੋਲੇ? DI 2000 ਦੋ ਅੱਗੇ ਹੋਰ ਖੜੇ ਹਨਾ?
ਹਾਂਜੀ ਹਾਂਜੀ।
ਇਹ ਕਿਹੜੇ ਕਿਹੜੇ ਮਾਡਲ ਹੈ ਜੀ?
ਇਹ 2007 ਮਾਡਲ ਹੈ ਜੀ।
2000 ਤੇ 7 ਮਾਡਲ ਟਰੈਕਟਰ ਆ ਬਾਈ ਜੀ, ਅੱਧੇ ਕੁ ਟਾਇਰ ਆ ਪਿਛਲੇ, ਅਗਲੇ ਟਾਇਰ JK ਦੇ ਨਵੇਂ ਪਾਏ ਹੋਏ ਨੇ।
ਨਵੇਂ।
ਟਰੈਕਟਰ ਮਾੜੀ ਮੋਟੀ ਟੱਚਿੰਗ ਫਚਿੰਗ ਜ਼ਰੂਰ ਹੋਏਗੀ, ਹਨਾ?
ਹਾਂਜੀ।
2 ਲੱਖ ਤੇ 30,000 ਇਹਦੀ ਡਿਮਾਂਡ ਹੈ। ਇਹ ਕਿੰਨੇ ਦਾ ਹੋਊਗਾ ਜੀ ਭੂਮੀ ਪੁੱਤਰ?
ਇਹ 1,90,000 ਦਾ ਜੀ ਇਹ ਤਾਂ।
1,90,000 ਦਾ 2007 ਮਾਡਲ ਟਰੈਕਟਰ ਹੈ। ਟਰੈਕਟਰ ਤੇ ਚੰਗੀ ਤਰ੍ਹਾਂ ਤੁਸੀਂ ਝਾਤ ਮਾਰ ਲਓ ਜੀ ਅੱਗੇ ਪਿੱਛੇ ਹੋ ਕੇ। ਸਾਰਾ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਬਾਡੀ ਲਾਈਨ ਦਾ ਟਰੈਕਟਰ ਹੈ, ਸ਼ੋਅ ਸਪੇ ਦਾ ਪੂਰਾ ਚੰਗਾ ਟਰੈਕਟਰ ਹੈ ਜੀ। 1,90,000 ਚ ਤੁਹਾਨੂੰ 2007 ਮਾਡਲ DI ਭੂਮੀ ਪੁੱਤਰ 265 ਮਿਲ ਜੂਗਾ ਮਿੱਤਰੋ। ਅੱਗੇ ਆ ਜਾਂਦਾ 575। ਇਹ ਮਾਡਲ ਕਿਹੜਾ ਸਰ?
ਇਹ ਹੈਗਾ ਜੀ 2009 ਮਾਡਲ ਜੀ।
2009 ਮਾਡਲ ਹੈ। ਕਲੱਚ ਸਿੰਗਲ ਹੈ ਜੀ ਇਹ?
ਸਿੰਗਲ ਕਲੱਚ, ਇਹ ਰਾਜਸਥਾਨ ਨੰਬਰ ਹੈ ਜੀ।
ਅੱਛਾ, ਨੰਬਰ ਰਾਜਸਥਾਨ ਹੈ। ਕਈ ਵਾਰੀ ਕੋਈ ਰਾਜਸਥਾਨ ਦਾ ਵਪਾਰੀ ਭਰਾ ਆ ਜਾਂਦਾ ਜਾਂ ਕੋਈ ਵਾਹੁਣ ਵਾਲਾ ਆ ਜਾਂਦਾ, ਉਹਨਾਂ ਵਾਸਤੇ ਵਧੀਆ ਚੀਜ਼ ਆ ਰਾਜਸਥਾਨ, ਕਿਉਂਕਿ ਡੱਬਵਾਲੀ ਰਾਜਸਥਾਨ ਵਾਲਿਆਂ ਨੂੰ ਸੈਂਟਰ 'ਚ ਨੇੜੇ ਹੀ ਪੈ ਗਈ ਹਨਾ। ਕੋਈ ਰਾਜਸਥਾਨ ਦਾ ਵਪਾਰੀ ਇਹਨਾਂ ਨਾਲ ਸਿੱਧਾ ਸੰਪਰਕ ਕਰ ਸਕਦਾ ਜੀ ਡੱਬਵਾਲੀ ਆ ਕੇ।
ਹਾਂਜੀ,
ਐਡਰੈਸ ਤੁਹਾਨੂੰ ਇਹਨਾਂ ਦਾ ਬੋਲਿਆ ਹੋਇਆ ਹੀ ਹੈਗਾ, ਦੁਬਾਰਾ ਫੇਰ ਆਪਾਂ ਬੋਲ ਦਾਂਗੇ। ਇਹਦਾ ਰੇਟ ਕਿੰਨਾ ਜੀ?
ਇਹਦੇ ਰੇਟ ਤਾਂ 2,45,000 ਹੈ ਜੀ ਤੇ 2,30,000 ਦਾ ਦੇ ਦਾਂਗੇ ਜੀ।
ਹਾਂਜੀ, 2,30,000 ਦਾ ਟਰੈਕਟਰ ਕਹਿੰਦੇ ਬਾਊ ਜੀ ਕਹਿੰਦੇ ਦੇ ਦਾਂਗੇ।
ਹਾਂਜੀ, 90 ਪੈਸੇ ਰੰਗ ਪਿਆ ਜੀ ਥੱਲੜਾ ਵੀ ਟਰੈਕਟਰ ਦਾ ਸਾਰਾ ਜੀ ਇੱਥੇ ਤੱਕ।
ਬਾਡੀ ਲਾਈਨ ਦਾ ਉਹ ਤਾਂ ਦਿਖਾਈ ਦਿੱਤਾ, ਦੇਖੋ ਪੂਰਾ ਸੋਹਣਾ ਟਰੈਕਟਰ ਹੈ ਜੀ।
ਹਾਂਜੀ,
2,30,000 ਡਿਮਾਂਡ ਹੈ, 2,15,000 ਦਾ ਸੌਦਾ ਹੋ ਜੂਗਾ ਜੀ।
ਨਹੀਂ ਹੁੰਦਾ ਜੀ।
ਅੱਛਾ, 2,20,000 ਦਾ ਨਹੀਂ, 5,000 ਚੜਾ ਦਿਓ ਜੀ, ਕੁਛ ਨਹੀਂ ਹੁੰਦਾ ਜੀ, ਕਹਿਤਾ ਤਾਂ ਕੋਈ ਗੱਲ ਨਹੀਂ, ਹੁਣ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
2,15,000 ਦਾ ਮਿੱਤਰੋ ਟਰੈਕਟਰ ਲੈ ਜਾਓ, ਛੋਟ ਵੀ ਉੱਤੇ ਮੈਂ ਕਰਾ ਦੂੰਗਾ। ਮੇਰਾ ਜੇ ਤੁਹਾਨੂੰ ਕੋਈ ਸੌਦੇ 'ਚ ਦਿੱਕਤ ਲੱਗੇ ਤਾਂ ਆਪਣਾ ਤੁਸੀਂ ਨਾਂ ਲੈ ਦਿਓ ਇੱਕ ਵਾਰੀ ਜਾ ਕੇ। ਮੇਰਾ ਫੋਨ ਨੰਬਰ ਸਕਰੀਨ ਤੇ ਚੱਲ ਹੀ ਰਿਹਾ ਹੁੰਦਾਗਾ, ਤੁਸੀਂ ਸਿੱਧਾ ਸੰਪਰਕ ਕਰ ਲਓ। ਅੱਗੇ 265 ਹੈਗਾ, 97 ਮਾਡਲ, 1,45,000 ਰੇਟ ਹੈ, ਇਹ 1,30,000 ਦਾ ਮਿਲ ਜੂਗਾ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਆਪਾਂ ਤੁਹਾਨੂੰ ਫੋਨ ਨੰਬਰ ਦੁਬਾਰਾ ਬੋਲਣ ਲੱਗੇ ਹਾਂ। ਬੋਲਿਓ ਸਰ ਫੋਨ ਨੰਬਰ ਦੁਬਾਰਾ ਜੀ।
94163
94163 96226।
96226।
ਇਹਨਾਂ ਦਾ ਟਰੈਕਟਰ ਇੱਥੇ ਹੀ ਹੁੰਦੇ ਤਲਵੰਡੀ ਸਾਬੋ ਜ਼ਿਆਦਾਤਰ।
ਟਰੈਕਟਰ ਤਲਵੰਡੀ ਮਿਲ ਜਾਣਗੇ, ਡਬਲ ਫੋਨ ਤੇ ਕਨੈਕਟ ਕਰ ਲੈਣ ਜੀ।
ਠੀਕ ਹੈ ਜੀ। ਬਾਊ ਜੀ ਦਾ ਨਾਮ ਹੈ ਅਜੀਤਪਾਲ ਜੈਨ, ਵਰਧਮਾਨ ਟਰੈਕਟਰ ਦੇ ਨਾਂ ਤੇ ਮੰਡੀ ਡੱਬਵਾਲੀ ਇਹਨਾਂ ਦੀ ਦੁਕਾਨ ਹੈ, ਉੱਥੇ ਵੀ ਟਰੈਕਟਰ ਪੰਜ ਸੱਤ ਸਰਸਾ ਹਰ ਵੇਲੇ ਉੱਥੇ ਮਿਲਦੇ ਆ।
ਵਰਧਮਾਨ ਟਰੈਕਟਰ ਮੰਡੀ ਡੱਬਵਾਲੀ, ਸਿਰਸਾ ਰੋਡ ਤੇ, ਉੱਥੇ 10-12 ਟਰੈਕਟਰ ਖੜੇ ਆ ਜੀ।
ਕਿਸੇ ਵੀ ਤਰ੍ਹਾਂ ਦਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਟਰੈਕਟਰ ਤੁਸੀਂ ਆ ਕੇ ਇਹਨਾਂ ਕੋਲੇ, ਇਹਨਾਂ ਦੇ ਐਡਰੈਸ ਤੇ ਡੱਬਵਾਲੀ ਮੰਡੀ ਸਰਸਾ ਰੋਡ ਦੇ ਉੱਤੇ ਵਰਧਮਾਨ ਟਰੈਕਟਰ ਦੇ ਨਾਂ ਤੇ ਇਹਨਾਂ ਦਾ ਸ਼ੋਰੂਮ ਹੈ। ਜੀਪਾਂ ਦਾ ਕੰਮ ਵੀ ਹੈ ਨਾਲ ਜੀ, ਜੀਪਾਂ ਦਾ ਵੀ ਕੰਮ ਆ ਉੱਥੇ।
ਜੀਪਾਂ ਦਾ ਨਾਲ ਹਰਸ਼ ਜੈਨ ਮੋਟਰ।
ਹਰਸ਼ ਜੈਨ ਮੋਟਰ ਸੁੱਖੇ ਪਿੰਡ ਦੇ ਨੇੜੇ ਨਾ।
ਹਾਂਜੀ, ਇਹ ਸਾਡਾ ਆਪਦਾ ਨਾਂ ਹੀ ਚੱਲਦਾ, ਆਨਲਾਈਨ ਮਾਰ ਦਿਓ ਹਰਸ਼ ਜੈਨ ਮੋਟਰ ਦੇ ਨਾਂ ਤੇ, ਉਹਦੀ ਆ ਜੀ ਤੁਹਾਨੂੰ।
ਅੱਛਾ, ਉੱਥੇ ਟਰੈਕਟਰ ਵੀ ਦੇਖਣ ਨੂੰ ਮਿਲਣਗੇ, ਜੀਪਾਂ ਵੀ।
ਹਾਂਜੀ ਹਾਂਜੀ, ਇੱਥੇ ਹਰਸ਼ ਜੈਨ ਮੋਟਰ ਭਰ ਲਓ ਜੀ, ਸਾਰਾ ਆ ਜੀ ਸਾਡਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਭਰਨ ਨਾਲ ਹੀ ਸਾਡਾ ਉਹ ਮਤਲਬ ਉੱਥੇ ਪਹੁੰਚ ਜਾਓਗੇ ਤੁਸੀਂ।
YouTube ਤੇ ਜਾ ਕੇ ਬਾਈ ਜੀ ਹਰਸ਼ ਜੈਨ ਮੋਟਰ ਦਾ ਨਾਮ ਐਡਰੈਸ ਭਰ ਲਓ Instagram ਤੇ।
ਇੰਸਟਾਗ੍ਰਾਮ, YouTube ਕਿਤੇ ਭਰ ਲਓ।
ਠੀਕ ਹੈ ਜੀ, ਧੰਨਵਾਦ ਹੈ ਜੀ ਤੁਹਾਡਾ। ਵੀਡੀਓ ਚੰਗੀ ਲੱਗੀ ਤਾਂ ਬਾਈ ਜੀ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਲਓ। ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਨਾਲ ਗੱਲ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਲਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।